ਤਾਇਆ ਜੀ ਦੇ ਬੇਟਾ ਸੀਗਾ, ਉਹਨਾਂ ਦੀ ਡੈਥ ਹੋ ਗਈ ਜੀ।
ਤੁਹਾਡੇ ਤਾਇਆ ਜੀ ਦਾ ਬੇਟਾ ਸੀ?
ਹਾਂਜੀ।
ਕੀ ਨਾਮ ਹੈ ਉਹਦਾ ਤੇ ਕਿੰਨੀ ਉਮਰ ਹੈ ਉਹਦੀ?
ਸੁਖਦੇਵ ਸਿੰਘ ਜੀ, ਉਹਨਾਂ ਦੀ 54 ਸਾਲ ਦੀ ਏਜ ਹੈ ਜੀ। ਉਹ ਡਿਊਟੀ ਤੋਂ ਆ ਰਹੇ ਸੀਗੇ ਜੋਬ ਤੋਂ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਡਿਊਟੀ ਕਰਦੇ ਨੇ ਤੇ ਕਿਸ ਚੀਜ਼ ਦੀ ਡਿਊਟੀ ਕਰਦੇ ਨੇ?
ਰਾਏਕੋਟ ਡਿਊਟੀ ਕਰ ਰਹੇ, ਨਿਊ ਇੰਡੀਆ ਇੰਸ਼ੋਰੈਂਸ ਦੇ ਵਿੱਚ ਅਸਿਸਟੈਂਟ ਨੇ ਜੀ।
ਅੱਛਾ, Insurance ਕੰਪਨੀ 'ਚ ਰਾਏਕੋਟ।
ਹਾਂਜੀ। ਹਾਂਜੀ।
ਰਹਿੰਦੇ ਕਿੱਥੇ ਨੇ?
ਤੁੰਗਾਹੇੜੀ ਪਿੰਡ ਜੀ।
ਉਹ ਕਿਹੜੀ ਜਗ੍ਹਾ 'ਤੇ ਆ?
ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ludhiana ਜੀ।
ਅੱਛਾ।
ਹਾਂਜੀ।
ਤੇ ਮਤਲਬ ਡਿਊਟੀ ਤੋਂ ਘਰ ਵਾਪਸ ਆ ਰਹੇ ਸੀਗੇ?
ਹਾਂਜੀ।
ਕਿਸ ਚੀਜ਼ ਦੇ ਉੱਤੇ ਸੀਗੇ?
ਬਾਈਕ 'ਤੇ ਸੀ।
ਬਾਈਕ ਦੇ ਉੱਤੇ। ਤੇ ਬਾਈਕ ਮਤਲਬ
ਤੁਹਾਨੂੰ ਕਿੱਦਾਂ ਪਤਾ ਚੱਲਿਆ ਕਿ ਐਕਸੀਡੈਂਟ ਦਾ, ਕਿੱਦਾਂ ਖਬਰ ਹੋਈ ਤੁਹਾਨੂੰ?
ਸਾਨੂੰ ਉਹਨਾਂ ਦੀ ਕਾਲ ਆਈ ਹੈ, ਜਿਨ੍ਹਾਂ ਨੇ ਦੇਖਿਆ ਜੀ, ਚੱਕਿਆ, ਉਹਨਾਂ ਨੇ ਕਾਲ ਕੀਤੀ ਵੀ ਤੁਹਾਡੇ ਹੈ ਨਾ ਬੰਦੇ ਦਾ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ। ਸਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਲੱਗੀ ਕਾਹਦੇ 'ਚ, ਕਾਹਦੇ ਨਾਲ ਐਕਸੀਡੈਂਟ, ਪਤਾ ਹੀ ਨਹੀਂ ਜੀ ਹਾਲੇ ਤੱਕ।
ਅੱਛਾ, ਇਹ ਨਹੀਂ ਪਤਾ ਕਿਹੜੀ ਚੀਜ਼ ਫੇਟ ਮਾਰ ਗਈ।
ਇਹ ਕਿੰਨੇ ਕੁ ਵਜੇ ਦਾ ਹੋਇਆ?
ਇਹ ਤਕਰੀਬਨ 5:30, 5:35 ਕੁ ਦੀ ਟਾਈਮ 'ਤੇ ਹੋਇਆ ਜੀ।
ਇਹ ਰਾਏਕੋਟ ਦੇ ਵਿੱਚ ਹੀ ਹੋਇਆ?
ਨਹੀਂ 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 ਨਹੀਂ, ਰਾਏਕੋਟ ਤੋਂ ਜਦੋਂ ਆਪਾਂ ਮੰਡੀ ਅਹਿਮਦਗੜ੍ਹ ਨੂੰ ਜਾਂਦੇ ਹਾਂ, ਉਸ ਰੋਡ 'ਤੇ ਨਾ ਸੈਲਰ ਪੈਂਦੇ ਨੇ ਜੀ ਤਾਜਪੁਰ ਦੇ ਨੇੜੇ, ਉੱਥੇ ਹੋਇਆ ਜੀ।
ਅੱਛਾ ਜੀ।
ਉੱਥੇ ਰਾਏਕੋਟ ਹੀ ਜੀ।
ਕਿਹੜਾ ਥਾਣਾ ਪੈਂਦਾ ਜੀ?
ਰਾਏ
ਤੇ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ ਦੇ ਇੱਥੇ ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਇੱਦਾਂ ਦੀ ਕੋਈ ਗੱਲਬਾਤ ਹੋਵੇ ਭੱਜ ਨੱਠ ਇੱਧਰ ਹੀ ਹੋ ਜਾਂਦੀ ਹੈ ਜੀ ਹਾਲੇ।
ਜੀ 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 ਜੀ।
ਹਾਂਜੀ ਹਾਂਜੀ।
ਹਜੇ ਪੁਲਿਸ ਨੂੰ ਇਤਲਾਹ ਕੀਤੀ ਨਹੀਂ?
ਨਹੀਂ, ਹਾਲੇ ਕੋਈ ਇਤਲਾਹ ਨਹੀਂ ਕੀਤੀ ਇਹਨਾਂ ਨੇ, ਮਤਲਬ ਹੋਸਪਿਟਲ ਵਾਲਿਆਂ ਨੇ ਕੀਤੀ ਹੈਗੀ। ਜਦੋਂ ਪਹਿਲਾਂ ਰਾਏਕੋਟ ਲੈ ਕੇ ਗਏ ਜੀ, ਰਾਏਕੋਟ ਵਾਲਿਆਂ ਨੇ ਕੋਈ ਕੇਅਰ ਨਹੀਂ ਕੀਤੀ, ਉਹਨਾਂ ਨੇ ਉੱਦਾਂ ਹੀ ਪੱਟੀ ਕਰਕੇ ਬਸ ਅੱਗੇ
ਕਿੰਨੇ ਕੁ
ਇਹ ਤੁਹਾਡੇ ਤਾਇਆ ਜੀ,
ਰੈਫਰ ਕਰ।
ਬੱਚੇ ਬੁੱਚੇ ਉਹਨਾਂ ਦੇ?
ਤੁਹਾਡੇ ਤਾਇਆ ਜੀ, ਤੁਹਾਡੇ
ਹਾਂਜੀ, ਨਹੀਂ, ਹਾਂ, ਨਹੀਂ ਨਹੀਂ, ਬੇਟੇ ਆ ਉਹਨਾਂ ਦੇ।
ਤਾਇਆ ਜੀ ਦਾ ਬੇਟਾ, ਕੀ ਨਾਮ ਹੈ ਉਹਨਾਂ ਦਾ ਦੱਸਿਆ?
ਹਾਂਜੀ, ਸੁਖਦੇਵ ਸਿੰਘ ਜੀ।
ਇਹ ਵਿਆਹੇ ਹੋਏ ਨੇ?
ਹਾਂਜੀ, ਮੈਰਿਡ।
ਕਿੰਨੇ ਬੱਚੇ ਨੇ ਇਹਨਾਂ ਦੇ?
ਨਹੀਂ, ਕੋਈ ਬੇਟਾ ਨਹੀਂ, ਕੋਈ ਬੱਚਾ ਨਹੀਂ।
ਕੋਈ ਬੱਚਾ ਨਹੀਂ ਹੈਗਾ।
ਹਾਂਜੀ।
ਤੇ ਉੱਦਾਂ ਮਤਲਬ ਠੀਕ ਸੀ? ਕੋਈ ਦਿਮਾਗੀ ਪਰੇਸ਼ਾਨੀ ਜਾਂ ਕਿਸੇ ਕਿਸਮ ਦਾ
ਨਾ ਨਾ, ਬਿਲਕੁਲ ਹੀ ਨਹੀਂ ਜੀ, ਕੋਈ ਗੱਲ ਹੀ ਨਹੀਂ।
ਕੋਈ ਲੱਗਦਾ ਕੋਈ ਕਿ ਜਾਣਬੁੱਝ ਕੇ ਕਿਸੇ ਨੇ ਇੱਦਾਂ ਦਾ ਕੁਛ ਕੀਤਾ ਹੋਵੇ?
ਨਹੀਂ, ਹੁਣ ਕੁਛ ਕਹਿ ਨਹੀਂ ਸਕਦੇ ਜੀ, ਸਾਡੀ ਤਾਂ ਵੈਸੇ ਕਿਸੇ ਨਾਲ ਲਾਗ ਡਾਟ ਹੈ ਨਹੀਂ। ਇਹ ਤਾਂ ਵਿਚਾਰੇ ਇੰਨੇ ਭਗਤ ਨੇ, ਕਿਸੇ ਨੂੰ ਕੁਛ ਨਹੀਂ ਸੀ ਕਹਿੰਦੇ, ਆਪਦਾ ਘਰੇ ਡਿਊਟੀ ਤੋਂ ਘਰੋਂ ਡਿਊਟੀ, ਡਿਊਟੀ ਤੋਂ ਘਰੇ ਬਸ।
ਅੱਛਾ, ਠੀਕ। ਤੇ ਹੁਣ ਮਤਲਬ ਬੋਡੀ ਇੱਥੇ ਮੋਰਚਰੀ 'ਚ ਰਖਾਈ ਹੈ?
ਹਾਂਜੀ, ਬਸ।
ਤੇ ਕੋਈ ਮੰਗ ਵਗੈਰਾ ਕਰਨੀ ਪ੍ਰਸ਼ਾਸਨ ਨੂੰ ਕੋਈ?
ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਕਿਸ ਚੀਜ਼ ਨਾਲ ਹੋਇਆ, ਕਾਹਦੇ ਨਾਲ ਹੋਇਆ ਗਾ।
ਠੀਕ।
ਸਾਨੂੰ ਇਹਦਾ ਪਤਾ ਲੱਗ ਜਾਵੇ ਵੀ ਕੀ ਉਹ ਹੈ ਨਾ, ਜਿਹੜੀ ਵੀ ਚੀਜ਼ ਮਾਰ ਕੇ ਗਈ ਆ ਉਹਦਾ ਪਤਾ ਤਾਂ ਹੋਣਾ ਚਾਹੀਦਾ ਬੰਦੇ ਨੂੰ, ਘੱਟ ਤੋਂ ਘੱਟ ਰੁਕਣਾ ਤਾਂ ਚਾਹੀਦਾ ਵੀ ਇੱਦਾਂ ਦੀ ਕੋਈ ਗੱਲ ਹੋਵੇ।
ਇਹ ਸੀਗੇ ਕਿਸ ਚੀਜ਼ 'ਤੇ? ਸਾਈਕਲ 'ਤੇ, ਸਕੂਟਰ 'ਤੇ ਜਾਂ ਮੋਟਰਸਾਈਕਲ 'ਤੇ, ਬਾਈਕ 'ਤੇ, ਐਕਟਿਵਾ 'ਤੇ, ਕਿੱਥੇ ਸੀਗੇ ਇਹ?
ਇਹ ਬਾਈਕ 'ਤੇ ਸੀ, ਸਪਲੈਂਡਰ 'ਤੇ ਜੀ।
ਸਪਲੈਂਡਰ ਬਾਈਕ 'ਤੇ ਸੀਗੇ।
ਹਾਂਜੀ।